ਸਰ, ਜਦੋਂ 2022 ਵਿੱਚ ਆਪ ਸਰਕਾਰ ਆਈ ਸੀ, ਵਾਕਈ ਬਹੁਤ ਜ਼ਿਆਦਾ ਖੁਸ਼ੀ ਹੋਈ ਸੀ ਕਿ ਐਜੂਕੇਸ਼ਨ ਦੇ ਨਾਮ ਤੇ ਸਰਕਾਰ ਇਹ ਆਈ ਹੈ ਤੇ ਐਜੂਕੇਸ਼ਨ ਦਾ ਜ਼ਰੂਰ ਭਲਾ ਕਰੇਗੀ। ਬਟ ਅੱਜ ਬੜੀ ਨਿਰਾਸ਼ਾ ਦੇਖਣ ਨੂੰ ਮਿਲ ਰਹੀ ਹੈ ਕਿ 11 1150 ਦਿਨ ਹੋ ਚੁੱਕੇ ਹਨ, ਬਟ ਸਰਕਾਰ ਨੇ ਐਜੂਕੇਸ਼ਨ ਦੇ ਨਾਮ ਤੇ ਸਿਰਫ ਫਰਾਡ ਹੀ ਕੀਤਾ ਹੈ। ਉਹਨਾਂ ਨੇ ਸਿੱਖਿਆ ਕ੍ਰਾਂਤੀ ਦਾ ਪ੍ਰਚਾਰ ਕੀਤਾ, ਬਟ ਇਹ ਸਾਰੀ ਸਿੱਖਿਆ ਕ੍ਰਾਂਤੀ ਬਿਲਕੁਲ ਫੋਕੀ ਹੈ, ਨਕਾਰਾ ਹੈ। ਸਾਡੇ ਸਕੂਲ ਦੇ teacher ਇੰਨੇ ਬਿਹਤਰ ਨਤੀਜੇ ਹਰ ਸਾਲ ਦੇ ਰਹੇ ਹਨ, ਬਟ ਕੋਈ ਸਾਰ ਨਹੀਂ ਲੈ ਰਹੀ ਇਹ ਸਰਕਾਰ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਇਹਨਾਂ ਨੇ ਸਕੂਲ ਆਫ ਐਮੀਨੈਂਸ ਖੋਲ੍ਹੇ ਸੀ, 117 ਐਮੀਨੈਂਸ ਸਕੂਲ ਇਹਨਾਂ ਨੇ ਖੋਲ੍ਹੇ ਆ, ਜਿਨ੍ਹਾਂ ਵਿੱਚੋਂ ਸਿਰਫ ਔਰ ਸਿਰਫ 2 ਮੈਰਿਟਸ ਜਿਹੜੀਆਂ ਆਈਆਂ ਤੇ ਸਾਡੇ ਸਕੂਲ ਜਿਹੜੇ ਸਿਰਫ 10 ਸਕੂਲ ਹਨ meritorious ਸਕੂਲ, ਉਹਨਾਂ ਵਿੱਚੋਂ ਅਸੀਂ 10 ਸਕੂਲਾਂ ਵਿੱਚੋਂ 37 ਮੈਰਿਟਸ ਪ੍ਰੋਡਿਊਸ ਕੀਤੀਆਂ। ਜੇਕਰ 41 ਬੱਚੇ IIT 'ਚ ਸਿਲੈਕਟ ਹੋਏ, ਉਹਨਾਂ ਵਿੱਚੋਂ 21 ਬੱਚੇ ਸਾਡੇ ਸਕੂਲ ਦੇ ਸੀ। ਮਤਲਬ ਕਿ ਨੀਟ ਵਿੱਚ ਵੀ ਜਿਹੜਾ 60 ਤੋਂ 70% ਜਿਹੜੇ ਬੱਚੇ ਜਿਹੜੇ ਸਾਡੇ ਸਕੂਲ ਦੇ ਆ। ਤੇ ਮੈਰਿਟਾਂ ਲਾ ਲਓ, ਨੀਟ ਦੇ ਰਿਜ਼ਲਟ ਲਾ ਲਓ, CMA ਦੇ ਰਿਜ਼ਲਟ ਲਾ ਲਓ, JEE ਦੇ ਰਿਜ਼ਲਟ ਲਾ ਲਓ, ਹਰੇਕ ਰਿਜ਼ਲਟ ਆਪਣੇ ਰਿਜ਼ਲਟ ਦੇ ਵਿੱਚ ਇਨਕਲੂਡ ਕਰਕੇ ਦੱਸਦੇ ਹਨ, ਬਟ ਕਦੀ ਵੀ ਸਾਡੀ ਸਾਰ ਨਹੀਂ ਲੈਂਦੇ। ਹੁਣ ਸਾਡੀ ਨਾ ਸਾਰ ਕੋਈ ਸਿੱਖਿਆ ਮੰਤਰੀ ਲੈ ਰਿਹਾ, ਨਾ ਮੁੱਖ ਮੰਤਰੀ ਲੈ ਰਿਹਾ, ਨਾ ਸਾਡਾ ਸਾਥ ਕੋਈ ਹੋਰ ਦੇ ਰਿਹਾ, ਤੇ ਅਸੀਂ ਕਿੱਥੇ ਜਾਈਏ? ਜਾਈਏ ਤੇ ਕਿੱਥੇ ਜਾਈਏ? 11 ਸਾਲ ਦੇ ਅਸੀਂ ਸੜਕਾਂ ਤੇ ਰੁਲਦੇ ਪਏ ਹਾਂ। ਇੰਨੇ ਪੜ੍ਹੇ ਲਿਖੇ ਸੜਕਾਂ ਤੇ ਰੁਲਣ ਲਈ ਥੋੜ੍ਹਾ ਆਪਾਂ ਇੰਨੀ ਮਿਹਨਤ ਕੀਤੀ ਹੈ।
ਬਹੁਤ ਹੀ ਪਿਆਰ ਤੇ ਸਤਿਕਾਰ ਨਾਲ
ਸਾਨੂੰ ਆਪਣੇ ਬਣਦੇ ਹੱਕ ਦਿੱਤੇ ਜਾਣ, ਇਹੀ ਅਸੀਂ ਸਰਕਾਰ ਅੱਗੇ ਗੁਜ਼ਾਰਿਸ਼ ਕਰਦੇ ਹਾਂ।
meritorious teacher ਯੂਨੀਅਨ ਦੇ ਸੱਦੇ ਤੇ ਤੁਸੀਂ ਅੱਜ ਤਪਦੀ ਗਰਮੀ ਤੇ ਕੁਝ ਠੰਡ ਦੇ ਮੌਸਮ ਦੇ ਵਿੱਚ ਦੋਵੇਂ ਤਰ੍ਹਾਂ ਦਾ ਮੌਸਮ ਤੁਸੀਂ ਹੰਢਾ ਰਹੇ ਹੋ।
ਤੇ ਸਾਡੇ ਸਕੂਲ ਦੀ ਵੀ ਸਾਰ ਲਿੱਤੀ ਜਾਵੇ, ਸਾਡੀ ਵੀ ਸਾਰ ਲਿੱਤੀ ਜਾਵੇ, ਸਾਨੂੰ ਬਣਦੇ ਹੱਕ ਦਿੱਤੇ ਜਾਣ ਤੇ ਸਿੱਖਿਆ ਕ੍ਰਾਂਤੀ ਜਿਹੜੀ ਹੈ ਐਕਚੁਅਲ ਵਿੱਚ ਜਿਹੜੀ ਹੈ ਇਸੇ ਸਕੂਲਾਂ ਤੋਂ ਹੀ ਆਣੀ ਹੈ, ਇਸੇ ਸਕੂਲਾਂ ਤੋਂ ਹੀ ਆ ਰਹੀ ਹੈ।
ਪੰਜਾਬ ਸਰਕਾਰ ਜਿਸ ਤਰ੍ਹਾਂ ਦੇ ਵਾਅਦੇ ਤੁਹਾਡੇ ਨਾਲ ਕਰਕੇ ਆਏ ਸੀ ਤੇ ਸਾਰੀ ਦੁਨੀਆ।
ਸੋ ਜੈ ਜਨਤਾ, ਜੈ ਸੰਘਰਸ਼।
ਸਰ, ਬੇਸਿਕਲੀ ਸਾਡੀ ਇੱਕੋ ਹੀ ਡਿਮਾਂਡ ਹੈ ਔਰ ਪਿਛਲੇ 11 ਸਾਲ ਦੀ ਇਹੀ ਚੱਲ ਰਹੀ ਹੈ। ਪਹਿਲੇ ਵਾਲੀ ਸਰਕਾਰਾਂ ਦੇ ਅੱਗੇ ਵੀ ਆਪਾਂ ਇਹੀ ਡਿਮਾਂਡ ਰੱਖੀ ਸੀ ਤੇ ਰਾਈਟ now ਇਸ ਸਰਕਾਰ ਦੇ ਅੱਗੇ ਵੀ ਸਾਡੀ ਇਹੀ ਡਿਮਾਂਡ ਹੈ to regularize the meritorious staff in the Department of Education. ਇਹਦੇ ਇਲਾਵਾ ਸਾਡੀ ਕੋਈ ਡਿਮਾਂਡ ਹੋਰ ਨਹੀਂ ਹੈ।
ਅੱਜ ਆਏ ਸੀਗੇ, ਪੁਲਿਸ ਵੱਲੋਂ ਵੀ ਧੱਕਾ ਮੁੱਕੀ ਗਈ ਹੈ, ਕੀ ਕਹਿਣਾ?
ਬਿਲਕੁਲ। ਦੇਖੋ ਜੀ, ਜਦੋਂ ਸੁਣਵਾਈ ਕਿਸੇ ਵੀ ਪੱਖ ਤੇ ਨਾ ਹੋਵੇ ਤਾਂ ਬੰਦਾ ਮਜਬੂਰ ਹੋ ਜਾਂਦਾ ਹੈ। ਸਾਡੀ ਵੀ ਕੋਈ ਪੁਲਿਸ ਦੇ ਨਾਲ ਕੋਈ ਖਹਿਬਾਜੀ ਤਾਂ ਹੈ ਨਹੀਂ ਵੀ ਇਹਨਾਂ ਦੇ ਨਾਲ ਆਪਾਂ ਆ ਕੇ ਭਿੜ ਜਾਈਏ। ਐਜੂਕੇਸ਼ਨ ਮਿਨਿਸਟਰ ਕੋਲ ਜਾਓ ਤਾਂ ਉਹ ਕਹਿੰਦੇ ਵੀ ਮੇਰੇ ਕੋਲ ਕੋਈ ਪਾਵਰ ਨਹੀਂ ਹੈਗੀ, ਤੁਸੀਂ ਸੀਐਮ ਨਾਲ ਗੱਲ ਕਰੋ, ਪਾਵਰ ਉਹਨਾਂ ਕੋਲ ਹੈ। ਵਿੱਤ ਮੰਤਰੀ ਕੋਲ ਜਾਂਦੇ ਆ, ਉਹ ਜਾਂ ਤਾਂ ਸਾਡੀ ਮੀਟਿੰਗਸ ਪੋਸਟਪੋਨ ਕਰਦੇ ਰਹਿੰਦੇ ਨੇ ਤੇ ਜਾਂ ਸਾਡੀ ਸੁਣਵਾਈ ਨਹੀਂ ਹੈਗੀ। ਸੀਐਮ ਸਰ ਜਿਹੜੇ ਸਾਡੇ ਸਕੂਲਸ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਬਾਈ ਰੂਲ ਉਹਨਾਂ ਨੇ ਸਾਡੇ ਨਾਲ ਮੀਟਿੰਗ ਕਰਨੀ ਹੁੰਦੀ ਹੈ, ਬੀਓਜੀ ਦੇ ਥਰੂ ਕਰ ਲਓ ਜਾਂ ਵੈਸੇ ਕਹਿ ਲਓ, ਲੇਕਿਨ ਅੱਜ ਤੱਕ ਉਹਨਾਂ ਨੇ ਸਾਡੇ ਨਾਲ ਇੱਕ ਮੀਟਿੰਗ ਨਹੀਂ ਕੀਤੀ। ਜਦ ਸਾਨੂੰ ਕੋਈ ਮੰਤਰੀ ਸੁਣਨ ਨੂੰ ਨਹੀਂ ਰਾਜੀ ਤੇ ਦੂਜੇ ਪਾਸੇ ਇਹ ਕਹਿੰਦੇ ਨੇ ਜੀ ਸਾਡੇ ਸਾਰੇ ਦਰਵਾਜ਼ੇ ਖੁੱਲੇ ਨੇ, ਤਾਂ ਮੈਨੂੰ ਉਹ ਦਰਵਾਜ਼ਾ ਹੀ ਦੱਸ ਦਿਓ ਵੀ ਕਿਹੜਾ ਦਰਵਾਜ਼ਾ ਹੈ ਜਿਹੜਾ ਤੁਹਾਡਾ ਖੁੱਲ੍ਹਾ ਹੈ, ਜਿੱਥੋਂ ਜਾ ਕੇ ਆਪਾਂ ਗੱਲ ਕਰ ਸਕਦੇ ਹਾਂ, ਕਿਉਂਕਿ ਬਾਕੀ ਦਰਵਾਜ਼ੇ ਸਾਨੂੰ ਕੋਈ ਨਜ਼ਰ ਨਹੀਂ ਆ ਰਹੇ। ਫਿਰ ਸਾਡੇ ਕੋਲ ਇੱਕੋ ਇੱਕ ਇਹੀ ਤਰੀਕਾ ਬਚਦਾ ਕਿ ਆਪਾਂ ਸੰਗਰੂਰ ਆ ਜਾਈਏ ਇਹਨਾਂ ਨਾਲ ਭਿੜੀਏ ਤੇ ਇਹਨਾਂ ਤੋਂ ਮੀਟਿੰਗ ਲੈ ਕੇ ਜਾਈਏ। ਹੁਣ ਤਾਂ ਸਾਡਾ ਮੀਟਿੰਗ ਦਾ ਵੀ ਮੁੱਦਾ ਨਹੀਂ ਰਹਿ ਗਿਆ, because ਇਹਨਾਂ ਦੀ ਮੀਟਿੰਗਸ ਆ ਇੱਕ ਮਜ਼ਾਕ ਬਣ ਗਈਆਂ। ਇਹਨਾਂ ਨੇ ਮੀਟਿੰਗ ਨਾਲ ਮੀਟਿੰਗ ਦੇ ਦੇ ਕੇ ਡੰਗ ਟਪਾ ਰਹੇ ਨੇ। ਮੀਟਿੰਗ ਤੇ ਬੁਲਾ ਲੈਂਦੇ ਨੇ, ਸੁਣ ਲੈਂਦੇ ਨੇ, ਕਿ ਸੁਣਦੇ ਮਨ ਕੀਤਾ ਸੁਣ ਲਿਆ, ਨਹੀਂ ਕੀਤਾ ਨਾ ਤਾਂ ਨਹੀਂ ਸੁਣਨਾ, ਤਾਂ ਨਵੀਂ ਮੀਟਿੰਗ ਆ ਜਾਏਗੀ ਤੁਹਾਡੇ ਕੋਲ। ਬਸ ਮੀਟਿੰਗ ਲਈ ਚਲੋ, ਉਹਦਾ ਹੱਲ ਕੋਈ ਨਹੀਂ, ਸੋਲੂਸ਼ਨ ਕੋਈ ਨਹੀਂ। ਹੁਣ ਤੱਕ ਆਪਾਂ ਆਲਮੋਸਟ 5 ਤੋਂ 6, 6 ਤੋਂ 6 ਤੋਂ 7 ਮੀਟਿੰਗਸ ਆਪਾਂ ਐਜੂਕੇਸ਼ਨ ਮਿਨਿਸਟਰ ਨਾਲ ਕਰ ਚੁੱਕੇ ਹਾਂ ਔਰ ਇੰਨੀਆਂ ਮੀਟਿੰਗਸ ਆਪਾਂ ਵਿੱਤ ਮੰਤਰੀ ਨਾਲ ਕਰ ਚੁੱਕੇ ਹਾਂ, ਇੰਨੀਆਂ ਮੀਟਿੰਗਸ ਆਪਾਂ ਅਲੱਗ-ਅਲੱਗ ਮੰਤਰੀਆਂ ਨਾਲ, ਐਮਐਲਏਜ਼ ਨਾਲ ਕਰ ਚੁੱਕੇ ਹਾਂ, ਲੇਕਿਨ ਅੱਜ ਵੀ ਸਾਡਾ ਕੋਈ ਸੋਲੂਸ਼ਨ ਨਹੀਂ।